ਮਤਲਬ ਦੇਸੀ ਫਾਰਮਿੰਗ ਨੂੰ ਜੇ ਤੁਸੀਂ ਪਿਆਰ ਕਰਦੇ ਹੋ, ਤੁਸੀਂ ਵੀਡੀਓ ਨੂੰ ਸ਼ੇਅਰ ਕਰਿਓ। ਆ ਮੇਰੀ ਵੀਡੀਓ ਨੂੰ ਮੈਂ ਨਾ ਕੋਟਕਪੂਰੇ ਦੇ ਵਿੱਚ ਆਇਆ, ਇੱਕ ਫਾਰਮਰ ਹੈ, ਡਾਕਟਰ ਹੈ, ਇਕਬਾਲ ਸਿੰਘ ਬਾਈ ਇਕਬਾਲ। ਬਾਈ ਇਕਬਾਲ ਨਾ ਦੇਸੀ ਗਾਵਾਂ ਨੂੰ ਬੜਾ ਪਿਆਰ ਕਰਦਾ। ਬਾਈ ਦੇ ਨਾ ਫਾਰਮ ਤੇ ਦੇਸੀ ਗਾਵਾਂ, ਇਹ ਮੇਰਾ ਤੀਜਾ ਵਿਜ਼ਿਟ ਹੈ ਬਾਈ ਦੇ ਫਾਰਮ ਤੇ। ਬਾਈ ਕੋਲੇ ਨਾ ਮਤਲਬ ਆ ਦੇਖੋ ਕਿੱਡਾ ਸ਼ਾਨਦਾਰ ਮਾਹੌਲ ਆ। ਇੱਕ ਆਮ ਬੰਦਾ ਬਾਈ ਨੇ ਘਰ ਉੱਪਰ ਪਾਇਆ ਵਾ, ਥੱਲੜੇ ਪਾਸੇ ਆ ਦੇਖੋ ਸ਼ੈੱਡ ਪਾਇਆ। ਮਤਲਬ ਜਿਹੜੇ ਬੰਦੇ ਕੋਲੇ ਘਰ ਆਪਾਂ ਕਹਿੰਦੇ ਵੀ ਥਾਂ ਥੋੜਾ, ਉਹ ਕਿੱਡਾ ਸ਼ਾਨਦਾਰ ਫਾਰਮ ਪਾ ਸਕਦੇ ਆ। ਦੇਖਿਓ, ਆ ਦੇਖੀ ਪ੍ਰੀਤ, ਉਧਰਲੇ ਪਾਸੇ ਦੇਖੀ, ਉਹ ਦੇਖੀ ਉਹਦੀ ਝਾਲਰ ਜੀ ਦੇਖੀ ਕਿੰਨੀ ਸ਼ਾਨਦਾਰ ਆ, ਹਨਾ? ਇਹ ਐਵੇਂ ਦੇ ਆ ਦੇਖੋ ਬਾਈ ਕੋਲੇ ਦੇਸੀ ਗਾਂ। ਬਾਈ ਦੀ ਦੇਸੀ ਗਾਂ ਨੇ ਬਾਈ ਦਾ ਨਾਮ ਬਹੁਤ ਕੀਤਾ। ਬਾਈ ਨੂੰ ਪੂਰੇ ਇੰਡੀਆ ਦੇ ਵਿੱਚੋਂ ਦੇਸੀ ਗਾਵਾਂ ਦੀ ਆ ਦੇਖ ਬੱਚੀਆਂ। ਆਹ ਬੱਚੀ ਜਦੋਂ ਮੈਂ ਪਿਛਲੇ ਸਾਲ ਆਇਆ ਸੀ, ਜਮਾਂ ਨਿੱਕੀ ਜਿਹੀ ਸੀ, ਜਮਾਂ ਨਿੱਕੀ ਜਿਹੀ, ਓਡੀ ਕੁ ਸੀ ਜਿੱਡੀ ਸੀ। ਪ੍ਰੀਤ, ਜਿਹੜੀ ਇੱਥੇ ਬੱਚੀ ਨਹੀਂ ਸੀ ਖੜੀ ਹੁੰਦੀ ਪਿਛਲੇ ਸਾਲ, ਉਹ ਆਹ ਬੱਚੀ ਆ, ਆਹ ਬੱਚੀ ਆ, ਦੇਖ ਤੂੰ ਕਿੱਡੀ ਤਿਆਰ ਹੋ ਗਈ ਆ। ਮੈਨੂੰ ਅੱਜ ਬਾਈ ਨੇ ਸੱਦਿਆ, ਕਹਿੰਦੇ ਵੀ ਕੋਈ ਖਾਸ ਵਜ੍ਹਾ ਸੱਦਣ ਦੀ, ਕੋਈ ਕਾਰਨ ਹੈ, ਕੋਈ ਸੁਨੇਹਾ ਦੇਣਾ ਸਾਰੇ ਸੱਜਣਾਂ ਨੂੰ, ਸਾਰੇ ਚਾਹਣ ਵਾਲਿਆਂ ਨੂੰ। ਉਹ ਸੁਨੇਹਾ ਸੁਣਨਾ ਤੁਸੀਂ। ਹੋ ਸਕਦਾ ਵੀ ਬਾਈ ਵਰਗੇ ਜਾਨਵਰ ਜਿਹੜੇ ਕੋਈ ਬੰਦਾ ਸੋਚਦਾ ਵੀ ਯਾਰ ਬਾਈ ਇਕਬਾਲ ਵਰਗੇ ਜਾਨਵਰ ਸਾਡੇ ਕੋਲੇ ਹੋਣ, ਤੇ ਹੋ ਸਕਦਾ ਤੁਹਾਡੇ ਮਿਹਨਤ ਪੱਲੇ ਪੈ ਜੇ। ਬਾਕੀ ਗੱਲਬਾਤ ਆਪਾਂ ਬਾਈ ਹੁਣਾਂ ਨਾਲ ਕਰ ਲੈਂਦੇ ਆ। ਬਾਈ ਇਕਬਾਲ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ, ਤੁਹਾਡਾ ਘਰੇ ਆਇਆਂ ਦਾ ਬਹੁਤ ਬਹੁਤ ਧੰਨਵਾਦ ਜੀ ਆਇਆਂ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਬਾਈ। ਮੈਨੂੰ ਇਕਬਾਲ, ਮੈਨੂੰ ਥੋੜੀ ਜਿਹੀ ਰਮਜ ਜੀ ਲੱਗੀ ਸੀ ਵੀ ਤੁਸੀਂ ਜਾਨਵਰ ਸੇਲ ਕਰਨੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਕੀ ਗੱਲ, ਸੁੱਖ ਹੈ, ਮਨ ਅੱਕ ਗਿਆ?
ਨਹੀਂ ਮਨ ਨਹੀਂ, ਮੇਰਾ ਛੱਬੀ ਤੀਕਰ ਗ੍ਰੀਨ ਕਾਰਡ ਹੈ ਤੇ ਹੁਣ ਮੈਂ ਬਾਹਰ ਜਾਣਾ,
ਹਾਂਜੀ, ਅੱਛਾ ਤੁਸੀਂ ਬਾਹਰ ਜਾਣਾ।
ਬਾਹਰ ਜਾਣਾ, ਉਹਦੀ ਸਮੱਸਿਆ ਕਰਕੇ ਮੈਂ ਜਿਹਾ ਵੇਚ ਰਿਹਾ।
ਹਾਂ, ਬੱਚੇ ਬੱਚੇ ਬਾਹਰ ਆ
ਬੱਚੇ ਬਾਹਰ ਹੈ।
ਤੇ ਜਾਨਵਰ ਬਾਈ ਕੋਲੇ ਬਹੁਤ ਆਲਾ ਹੈਗੇ, ਬਹੁਤ ਆਲਾ ਹੈਗੇ ਆ। ਦਿਲ ਨਹੀਂ ਕਰਦਾ ਕਿ ਕੋਈ ਐਡਾ ਸਜੇ ਸਜਾਏ ਸਾਰੇ ਸਿਸਟਮ ਨੂੰ ਕੋਈ ਛੱਡੇ, ਪਰ ਹੁਣ ਮਜਬੂਰੀ ਆ, ਠੀਕ ਆ, ਰੋਜੀਆਂ ਰੋਟੀਆਂ ਦਾਣੇ ਪਾਣੀ ਖਿੱਚ ਕੇ ਲੈ ਜਾਂਦੇ ਆ, ਹਨਾ ਬਾਈ?
ਹਾਂਜੀ ਹਾਂਜੀ ਹਾਂਜੀ, ਮਜਬੂਰੀ ਹੈ, ਹੋਰ ਨਹੀਂ ਗੱਲ ਕੋਈ। ਹਾਂਜੀ ਹਾਂਜੀ, ਖਿੱਚ ਕੇ ਹਾਂਜੀ ਹਾਂਜੀ
ਤੇ ਬਾਈ ਆਪਾਂ ਸ਼ੁਰੂ ਕਰੀਏ ਵੀ ਕਿਹੜਾ ਕਿਹੜਾ ਦੇ ਦਿਆਂਗੇ, ਕਿਹੜਾ ਰੱਖ ਲਾਂਗੇ।
ਹਾਂਜੀ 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 ਹਾਂਜੀ।
ਹਾਂਜੀ, ਇਹਦੀ ਗੱਲ ਕਰੀਏ ਕੋਹੇ ਨੂਰ ਦੀ।
ਕੋਹੇ ਨੂਰ ਹੈ, ਇਹ ਵੀ ਸੇਲ ਕਰ ਸੇਲ ਤੇ ਹੈ।
ਹਾਂਜੀ, ਇਹਦੀ ਮਾਂ ਦੀ ਗੱਲ ਕਰੋ ਪਹਿਲਾਂ ਤਾਂ, ਪਹਿਲਾਂ ਤੇ ਇਹਦੀ ਮਾਂ ਦੀ ਗੱਲ ਕਰੀਏ ਆਪਾਂ, ਦੱਸੀਏ ਵੀ ਇਹਨੇ ਹੁਣ ਤੱਕ ਤੁਹਾਡੇ ਕੋਲ ਕਿੰਨਾ ਵੱਧ ਤੋਂ ਵੱਧ ਦੁੱਧ ਕਿੰਨਾ ਦੇਤਾ।
ਇਹਦੀ ਇਹਦੀ ਇਹਨੇ ਤੇਈ ਲੀਟਰ ਦੁੱਧ ਦਿੱਤਾ ਤੇ ਹੁਣ ਵੀ ਵੀਹ ਬਾਈ ਪਲੱਸ ਆਮ ਚੱਲੀ ਜਾਂਦੀ ਹੈ ਵੀਹ ਬਾਈ ਤੇ।
ਜੀ ਜੀ ਜੀ
ਇਹਦਾ ਬਸ ਹੋਰ ਕੋਈ ਨਹੀਂ ਗਾ, ਜਿਵੇਂ ਕੋਈ ਬੰਦਾ ਕਹਿ ਦੇ ਵੀ ਇਸ ਤਰ੍ਹਾਂ ਜਿਵੇਂ ਮਰਜ਼ੀ ਕਰੀ ਜਾ, ਥੱਲੇ ਤੇ ਤੁਰਿਆ ਫਿਰ, ਜਦੋਂ ਥਣਾਂ 'ਚ ਦੁੱਧ ਆ ਜਾਂਦਾ ਨਾ, ਇਹਦੇ ਅੱਗੇ ਝਰਨਾਟ ਫਿਰਦਾ, ਸਕੰਜੇ 'ਚ ਪੋਲੇ ਜਿਹੇ ਹੱਥ ਨਾਲ ਚੋਣੀ ਪੈਂਦੀ ਹੈ।
ਹੂੰ ਜੀ ਹੂੰ
ਮੈਂ ਤਾਂ ਬੇਫਿਕਰ ਤਾਂ ਟੱਪ ਟੁੱਪ ਜਾਂਦੀ ਹੈ, ਮੈਂ ਤਾਂ ਉਵੇਂ ਹੀ ਬਾਲਟੀ 'ਚ ਲੱਤ ਨਹੀਂ ਮਾਰਦੀ ਗੀ ਤੇ ਉਵੇਂ ਚੋਈ ਜਾਂਦਾ।
ਹੂੰ ਹੂੰ
ਬਾਲਟੀ 'ਚ ਥੱਲੇ ਚੱਕ ਲਿਆ, ਉਹ ਤਾਂ ਜੀ ਕਰਦਾ ਵੀ ਕਿਸੇ ਭਾਅ ਨਹੀਂ ਦੇਣੀ।
ਹੂੰ
ਕੋਈ ਬੰਦਾ ਤੂੰ ਵੀ ਚੋ ਲੇਂਗਾ, ਚੋਂ ਕੋਈ ਬੰਦਾ ਕਹਿੰਦਾ ਤੇ ਉਹਨੇ ਦੇਣੀ ਵੀ ਨਹੀਂ ਗੀ।
ਹੂੰ ਹੂੰ
ਤੇ ਉਦੋਂ ਜਦੋਂ ਇਹ ਟੱਪਦੀ ਉਹ ਤਾਂ ਕਦੋਂ ਅਗਲਾ ਹੋ ਸਕਦਾ ਵੀ ਜ਼ਬਾਨ ਦੇ ਵਿੱਚੋਂ ਆਪਦੀ ਚੰਗੀ ਤੋਂ ਐਡਾ ਲਫ਼ਜ਼ ਮਾੜਾ ਬੋਲਦੇ ਵੀ ਇਹਦੇ ਨਾਲ ਦੀ ਢਾਂਡੀ ਕਹਿ ਦੇ, ਉਹ ਤਾਂ ਮੈਂ ਨਹੀਂ ਕਹਿੰਦਾ, ਪਰ ਮੈਂ ਇਹਨੂੰ ਢਾਂਡੀ ਨਹੀਂ ਕਹਿੰਦਾ।
ਹੂੰ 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 ਹੂੰ
ਪਰ ਮੈਂ ਤਾਂ ਆਪਦੀ ਮਾਂ ਨਾਲੋਂ ਹੀ ਪਿਆਰ ਵੱਧ ਕਰੀ ਜਾਂਦਾ ਇਹਨੂੰ, ਵੀ ਜਿਹੜਾ ਇਹਦੇ ਵਿੱਚ ਗੁਣ ਹੈ ਉਹ ਕਿਸੇ 'ਚ ਗੁਣ ਹੈ ਨਹੀਂਗਾ।
ਹੂੰ ਹੂੰ ਵੀ ਦੁੱਧ ਇੰਨਾ ਨਹੀਂ ਕੋਈ ਦੇ ਸਕਦਾ।
ਦੁੱਧ ਨਹੀਂ ਦੇ ਸਕਦੇ। ਹੁਣ ਇਹਦੀ ਧੀ ਨੇ ਨੇ ਗੰਗਾ ਨੇ ਉੱਨੀ ਲੀਟਰ ਪਲੱਸ ਕੱਢਿਆ।
ਹੂੰ
ਅੱਜ ਚੌਥਾ ਮਹੀਨਾ ਲੱਗ ਗਿਆ, ਉਨੱਤੀ ਨੂੰ ਬੱਚਾ ਦਿੱਤਾ, ਤਿੰਨ ਮਹੀਨੇ ਦੀ ਇਹਦੀ ਬੱਚੀ ਹੋ ਗਈ ਹੈ, ਚੌਥਾ ਮਹੀਨਾ ਲੱਗ ਗਿਆ।
ਹੂੰ ਹੂੰ ਹੂੰ
ਇੱਕੀ ਇੱਕ ਸੌ ਬਾਹਠ ਤੇ ਇਹਦੇ ਏ ਆਈ ਹੋ ਗਈ ਇੱਕੀ ਇੱਕ ਸੌ ਬਾਹਠ ਤੋਂ, ਇਹਦੇ ਦਸ ਹਜ਼ਾਰ ਤਿੰਨ ਤੋਂ ਇਹਦੇ ਏ ਆਈ ਹੋ ਗਈ ਹੈ।
ਹਾਂਜੀ। ਅੱਛਾ, ਇਹ ਇਹ ਇਹਦੀ ਬੱਚੀ ਦੀ।
ਹਾਂ, ਇਹ ਆਪ ਵੀਹ ਅੱਠ ਸੌ ਬਿਆਲੀ ਦੀ ਹੈ।
ਹੂੰ
ਉਹ ਆ ਗਈ ਆਪਣੀ ਸ਼ਾਮਾ।
ਆਹਾ, ਇਹ ਵੀ ਇਹਦੇ ਕੋਈ ਆ?
ਹਾਂਜੀ, ਇਹ ਵੀ ਇਸੇ ਗਾਂ ਦੀ ਆ,
ਅੱਛਾ, ਇਹ ਸਾਵੇ ਰੰਗ ਦੀ ਆ।
ਇਹ ਸਾਵੇ ਰੰਗ ਦੀ ਹੈ, ਠੀਕ ਹੈ ਨਾ।
ਹਾਂਜੀ। ਹਾਂ।
ਇਹ ਇਹ ਮਤਲਬ ਆਪਣੀ ਇੱਕੀ ਇੱਕ ਸੌ ਬਾਹਠ ਦੀ ਹੈ।
ਅੱਛਾ, ਤੇ ਇਹ ਉਹ ਹੁਣ ਗੱਭਣ?
ਨਹੀਂ, ਉਹ ਬੱਚਾ ਬੋਰਡ ਤੁਹਾਨੂੰ ਦੱਸਿਆ, ਬੱਚਾ ਬੋਰਡ ਕਰ ਗਈ ਹੈ।
ਹਾਂ।
ਹੁਣ ਦੀ ਸਫਾਈ ਸਫੂਈ ਕਰਕੇ ਹੁਣ ਦੁਬਾਰਾ ਉਹਦੇ ਬੱਚੇ ਨੇ ਗਰੋਸ ਨਹੀਂ ਕੀਤੀ।
ਅੱਛਾ, ਉਹਦੇ ਬੱਚੇ ਨੇ।
ਹਾਂਜੀ, ਉਹ ਬੋਰਡ ਕਰ ਗਈ।
ਠੀਕ।
ਉਹਨੇ ਕਿਉਂ ਪਤਾ ਸੀ ਇਹਨੂੰ ਜਦੋਂ ਆਪਾਂ ਦੁੱਧ ਇਹਨੇ ਕੱਢ ਇੰਨਾ ਥੋੜ੍ਹਾ ਦਿੱਤਾ ਸੀਗਾ, ਮਤਲਬ ਉੱਨੀ ਕਿਲੋ ਮੈਨੂੰ ਥੋੜ੍ਹਾ ਲੱਗਦਾ ਸੀ, ਹੁਣ ਉਹ ਵੇਖ ਕਿੰਨੀ ਪਲੀ ਆ।
ਹੂੰ ਹੂੰ
ਵੀ ਮੈਂ ਉਹ ਇਹਨੇ ਦੂਜੇ ਸੂਏ ਦੋਂਦੀ ਸੂਪੀ ਤੇ ਇਹਨੇ ਗਰੋਸ ਨਹੀਂ ਕੀਤੀ, ਦੁੱਧ ਦੀ ਖਰੀ ਗਈ।
ਹੂੰ
ਮੈਂ ਕਿਹਾ ਵੀ ਉਹਨੂੰ ਤਿਆਰ ਕਰ ਲਾਂ, ਆਪਾਂ ਪੱਚੀ ਛੱਬੀ ਪਲੱਸ ਲਿਜਾਵਾਂਗੇ।
ਹੂੰ ਹੂੰ
ਉਹ ਹੁਣ ਕਿੰਨੀ ਚੌੜੀ ਹੈ, ਇਹ ਇਹ ਵੇਖ ਲੈ ਤੂੰ ਆਪ ਹੀ ਦੇ ਲੈ ਗੰਗਾ ਕਿਵੇਂ ਉਹ ਕਿਵੇਂ।
ਹੂੰ
ਉਹ ਉਹਨੇ ਮੰਨ ਚਲੋ ਆਪਾਂ ਨੂੰ ਨਹੀਂ ਮਨਜ਼ੂਰ ਸੀ, ਉਹਨੇ ਇੱਦਾਂ ਕਰ ਲਿਆ ਤੇ ਆਪਾਂ ਨੂੰ ਕੋਈ ਚੱਕਰ ਨਹੀਂ, ਗੱਲ ਕੋਈ ਨਾ, ਅੱਜ ਨਹੀਂ ਕੱਲ੍ਹ ਬਣ ਜੂਗੀ, ਠੀਕ ਹੈ।
ਹੂੰ ਹੂੰ ਹੂੰ
ਤੇ ਇੱਕ ਇਹ ਆਪਣੇ ਬਾਈ ਜੀ ਉਹਨੇ ਇਹ ਲੈ ਕੇ ਲੰਡਿਆਂ ਤੋਂ, ਇਹਦੀ ਗੰਗਾ ਦੀ ਬੱਚੀ ਸੀ, ਗੰਗਾ ਦੀ ਬੱਚੀ।
ਇਹ ਇਹ ਉਹ ਜਿਹੜੀ ਆ ਪਿਛਲੇ, ਅੱਛਾ, ਗੰਗਾ ਦੀ ਬੱਚੀ ਸੀ।
ਮਾੜੀ ਕਰਿਓ ਮਾੜੀ ਕੈਮਰੇ ਮੂਹਰੇ ਉਹਦੀ ਫੋਟੋ ਜਿਹੜੀ ਬੱਚੀ ਹੋਣ ਲੱਗਿਆ ਹੈ।
ਹੂੰ ਅੱਛਾ, ਬਾਈ ਹੁਣਾਂ ਨੇ ਤਾਂ ਲੈ ਗਏ ਆ ਤਾਂ।
ਉਹ ਲੈ ਇਹ ਕਹਿੰਦੇ ਅਸੀਂ ਕੈਮਰੇ ਮੂਹਰੇ ਲਿਆਉਣੀ ਨਹੀਂ, ਇਹ ਪਤਾ ਨਹੀਂ ਕੀ ਗੱਲ ਸੀ, ਕਹਿੰਦਾ ਮੈਂ ਦਿਖਾਉਣੀ ਨਹੀਂ, ਇਹ ਤਾਂ ਮੈਂ ਮਜਬੂਰ।
ਹੂੰ
ਮੈਂ ਕਿਹਾ ਦਿਖਾ ਦੇ ਮਾੜੀ ਜੀ, ਕਿਸੇ ਨੇ ਕਹਿਣਾ ਫਿਰ ਉਹ ਕਿੱਧਰ ਗਈ, ਜਿੰਨਾ ਸੱਜਣਾ ਮੈंने ਵੇਖੀ ਹੈ।
ਹੂੰ
ਉਹ ਫਿਰ ਮੈਂ ਕਿਹਾ ਵੀ ਤੂੰ ਕੇਰਾਂ ਤਾਂ ਦਿਖਾ ਦੇ, ਮੈਂ ਤੈਨੂੰ ਰੇਟ ਨਹੀਂ ਦੱਸਦਾਗਾ।
ਹੂੰ
ਹੁਣ ਇਹਨਾਂ ਨੇ ਇਸ ਤਰ੍ਹਾਂ ਦਿਖਾਤੀ।
ਹੂੰ ਠੀਕ ਆ, ਚਲੋ ਇਹਦੇ ਵਿੱਚ ਫੋਟੋ ਲਾ ਦਿਆਂਗੇ।
ਹਾਂਜੀ, ਇਹਦੇ ਵੀ ਇਹ ਦਿਖਾਤੀ। ਉਹ ਇਹਨੇ ਕਹਿੰਦਾ ਮੈਂ ਵਿੱਚ ਕਹਿੰਦਾ ਆਪ ਨਹੀਂ ਆਉਂਦਾ ਸੀਗਾ, ਇਹ ਮਜਬੂਰੀ ਨਾਲ ਲਿਆਂਦਾ।
ਹਾਂ ਹਾਂ ਹਾਂ
ਬਾਕੀ ਇਹ ਇਹ ਬੇਟੀ ਇਹਨਾਂ ਦੀ, ਇਹ ਮਤਲਬ ਇਹਨੂੰ ਸ਼ੌਂਕ ਵਿਚਾਰੀ ਨੂੰ, ਉਹ ਮੈਂ ਆਪਦੇ ਮੂੰਹ ਜਿੰਨੇ ਕਹਿੰਦਾ ਸੀਗਾ, ਫਿਰ ਮੈਂ ਦਸ ਹਜ਼ਾਰ ਰੁਪਈਆ ਬੇਟੀ ਦੇ ਮੂੰਹ ਨੂੰ ਛੱਡਿਆ।
ਜੀ ਜੀ
ਮੈਂ ਕਿਹਾ ਨਹੀਂ ਯਾਰ ਵੀ ਇੰਨਾ ਯਾਰ ਨਿੱਕੀ ਜਿਹੀ ਬੱਚੀ ਨੂੰ ਇੰਨਾ ਸ਼ੌਂਕ ਹੈ, ਤੇ ਮੈਂ ਕਿਹਾ ਆਪਾਂ ਦਸ ਹਜ਼ਾਰ ਘੱਟ ਲੈਣਗੇ, ਆਪਣੀ ਸਟੇਜ 'ਤੇ ਕਦੋਂ ਗਈ ਤੇ ਇਹ ਤਾਂ ਬਹੁਤ ਕੁਛ ਕਰ ਦੂਗੀ।
ਹਾਂ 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 ਹੂੰ
ਹੁਣ ਕੱਲ੍ਹ ਜਦੋਂ ਦੀਆਂ ਇਹ ਬੱਚੀ ਅਜੇ ਦੋ ਦਿਨ ਹੋ ਗਏ ਇਹਨੂੰ, ਪਤਾ ਨਹੀਂ ਕਿੰਨੀਆਂ ਕੋਈ ਵਿਚਾਰਾ ਮਨ ਚ ਲਿਆਉਂਦੀ ਹੋਊਗੀ, ਮੈਂ ਇਸ ਤਰ੍ਹਾਂ ਕਰਕੇ ਐਂ ਕਰੂੰ ਐਂ ਕਰੂੰ। ਕਰਨਾ ਤਾਂ ਪਰਮਾਤਮਾ ਨੇ, ਪਰ ਮੈਂ ਕਹਿੰਦਾ ਯਾਰ ਵਧੇ ਫੁੱਲੇ।
ਹੂੰ ਸ਼ੁਕਰ ਮਾਲਕ।
ਅੱਜ ਜੇ ਆਪਣੇ ਕੋਲੇ ਇੰਨੀਆਂ, ਇਹਦੇ ਕੋਲੇ ਇਦੋਂ ਵੱਧ ਹੋਣ ਕਿ ਆਪਣੇ ਪੰਜਾਬ 'ਚ ਨਾ ਬਣੇ ਵੀ ਲੰਡੀ ਵੀ ਗਾਈਆਂ ਹੈਗੀਆਂ ਦੇਸੀ ਰੱਖੀਆਂ, ਉਹ ਵੀ ਇੱਕ ਕੁੜੀ ਦੀਆਂ।
ਹੂੰ ਤੇ ਆਪਣਾ ਜਿੰਨਾ ਕੁਨਬਾ ਖੜਾ ਉਹ ਇਹਦਾ ਹੀ ਖੜਾ, ਇਹਦਾ ਹੀ ਖੜਾ।
ਇੱਦਾਂ ਹੀ ਹਾਂ, ਇੱਦਾਂ ਹੀ ਖੜਾ। ਇਹ ਹੁਣ ਮਤਲਬ ਮੰਨ ਲਾ ਵੀ ਇਹਦੀ ਇੱਕ ਤਾਂ
ਇਹ ਇਹ ਵੱਡੀ ਕਿੰਨਵੇਂ ਸੂਏ ਆ?
ਇਹ ਹੁਣ ਪਹਿਲਾਂ ਵੀ ਆਪਣੇ ਪੰਜ ਪੰਜਵੇਂ ਸੂਏ ਹੋ ਗਈ ਹੈ।
ਅੱਛਾ, ਪਹਿਲਾਂ ਬੱਚੀਆਂ ਹੀ ਸਾਰੀਆਂ।
ਹਾਂ, ਬੱਚੀਆਂ। ਹਾਂ,
ਇੱਕ ਤੇ ਇਹਨੂੰ ਸੈਕਸਡ ਸੀਮਨ ਲਾਇਆ ਸੀ, ਉਹ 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 ਕਹਾਣੀ ਦੱਸੋ ਮੈਨੂੰ ਸੈਕਸਡ ਸੀਮਨ ਵਾਲੀ।
ਸੈ ਉਹ ਇਹਨੇ ਜੋ ਸੈਕਸ ਟੀਕੇ ਤੇ ਪੰਜ ਖਰਾਬ ਕਰਤੇ, ਇਹਨੇ ਰਿਸੀਵ ਨਹੀਂ ਕੀਤਾ।
ਹਾਂਜੀ ਹਾਂਜੀ
ਜਿੱਦੇ ਅਸੀਂ ਭਰਤਾ ਉਹ ਵੀ ਆਪਾਂ ਆਪਣਾ ਕਰਮਾਂ ਤੇ, ਤੇ ਉਦੋਂ ਫਿਰ ਇਹਨੇ ਬੱਚੇ ਨੂੰ ਜਨਮ ਦਿੱਤਾ ਇੱਕੀ ਇੱਕ ਸੌ ਬਾਹਠ ਬੱਚੇ ਨੂੰ।
ਹਾਂਜੀ ਬੱਚੇ ਨੂੰ ਹੀ।
ਅਸੀਂ ਕਹਿੰਦੇ ਕੁਛ ਤਾਂ ਕੁਛ ਕਰੂਗੀ ਇਹ ਬੱਚੇ ਨੂੰ ਜਨਮ ਦੇਣਾ।
ਤੁਸੀਂ ਦੇਖੋ ਵੀ ਬਾਈ ਨੇ ਨਾ ਛੇ ਵਾਰ ਸੈਕਸਡ ਸੀਮਨ ਭਰਿਆ ਕਿ ਸਾਨੂੰ ਬੱਚੀ ਹੋਈ ਚਾਹੀਦੀ ਹੈ, ਤਾਂ ਛੇ ਵਾਰੀ ਕਨਸੀਵ ਨਹੀਂ ਹੋਇਆ। ਸੱਤਵੀਂ ਵਾਰੀ ਬਾਈ ਕਹਿੰਦਾ ਵੀ ਗਾਂ ਨਾ ਖਰਾਬ ਹੋ ਜੇ ਤਾਂ ਦੂਸਰਾ ਟੀਕਾ ਭਰਤਾ, ਤਾਂ ਉਹਨੇ ਬੱਚਾ ਹੀ ਦਿੱਤਾ।
ਪਰ ਤਾਂ ਬੱਚੇ ਦਿੱਤਾ।
ਮਤਲਬ ਤੁਸੀਂ ਇਹ ਦੇਖੋ ਵੀ ਇਹਨੇ ਬੱਚਾ ਦੇਣਾ ਸੀ ਤੇ ਸੈਕਸਡ ਸੀਮਨ ਕਨਸੀਵ ਹੀ ਨਹੀਂ ਕੀਤਾ। ਇਸ ਵਾਰੀ ਇਹ ਵੀ ਚਾਹੁੰਦੀ ਸੀ ਵੀ ਬੱਚਾ।
ਇਹ ਚਾਹੁੰਦੀ ਹਾਂ ਵੀ ਕੋਈ ਆਪਦਾ ਵੀ ਇਹ ਹੈਗਾ ਵੀ ਆਪਦੀ ਤਾਂ ਚੜੀ ਜਾਂਦੇ, ਬੰਦਾ ਤਾਂ ਨੂੰ ਚੜਦਾ। ਹੁਣ ਇਹ ਇੱਕ ਆਪਾਂ ਨੂੰ ਬੋਲ ਕੇ ਨਹੀਂ ਦੱਸਦੀ ਗੀ, ਇਹਨੇ ਕੀ ਪਤਾ ਕਿੱਥੇ ਜਾਣਾ ਕੀ ਕਰਨਾ।
ਹੂੰ
ਹੁਣ ਜੇ ਮੈਂ ਕਹਦੇ ਐਵੇਂ ਉੱਥੇ ਕੋਈ ਬੰਦਾ ਯਾਰ ਮਿੱਤਰ ਨੂੰ ਦੇ ਵੀ ਦੇਵਾਂ, ਹੋ ਸਕਦਾ ਇਹਦਾ ਰੱਸਾ ਲਾ ਦੇ, ਕਿਉਂ ਇਹਦੀ ਇਹਦੀ ਕੀਮਤ ਹੀ ਹੈ ਨਹੀਂ, ਜਿੰਨੀ ਮਰਜ਼ੀ ਕੀਮਤ ਕਰ ਲੈ ਕੀਮਤ ਹੈ ਨਹੀਂ ਗੀ।
ਹੂੰ ਹੂੰ ਹੂੰ
ਤੇ ਇਉਂ ਜੇ ਆਪਾਂ ਪੰਜਾਬੀ 'ਚ ਬੋਲੀ ਕਹਾਵਤ ਢਾਂਡੀ ਕਹਿ ਕੇ ਰੱਸਾ ਲਾ ਦੇ, ਤੇ ਮੈਂ ਬਹੁਤ ਕਹਿੰਦਾ ਲਾਹਨਤ ਉਸ ਬੰਦੇ ਜਿਹੜਾ ਇਸ ਕੰਮ ਮੰਨੇ।
ਹੂੰ ਜੀ ਹਾਂ ਹੂੰ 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 ਸਹੀ ਹੈ ਬਾਈ।
ਅਮਰੀਕਾ ਛੱਡ ਦੂੰ ਇਹਦੇ ਮਾਰਾ, ਪਰ ਗਾਂ ਨਹੀਂ ਛੱਡਦਾ। ਇਹ ਤਾਂ ਗੱਲ ਹੈ। ਇਹ ਦਿਨ ਦੇ ਵਿੱਚ ਦਸ ਵਾਰ ਰਵਾਉਂਦੀ ਹੈ।
ਨਹੀਂ, ਇਹ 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 ਵੀ ਦੇ ਦਾਂਗੇ ਆਪਾਂ, ਇਹ ਵੀ ਦੇ ਦਾਂਗੇ।
ਹਾਂ ਹਾਂ, ਪਰ ਲਵੇ ਉਹ ਦਿਲ ਵਾਲਾ ਜਿਹੜਾ ਆ ਕੇ ਕਹੇ ਠੀਕ ਆ ਭਾਈ ਮੈਂ ਚੋਲੂੰਗਾ, ਤੇ ਮੁੜ ਕੇ ਕਹਦੇ ਛੱਡ ਢਾਂਡੀ ਨੂੰ ਪਰੇ ਤੇ ਬਿਲਕੁਲ ਨਾ ਆਵੇ।
ਹਾਂ ਹਾਂ ਹਾਂ
ਜੇ ਕਹਦੇ ਨਾ ਮੈਂ ਢਾਂਡੀ ਕਹਿ ਕੇ ਬਿਲਕੁਲ ਨਾ ਆਵੇ, ਫੇਰ ਨਾ ਕਿਤੇ ਘਰੋਂ ਮੈਨੂੰ ਮੋੜਤਾ।
ਹਾਂ ਹਾਂ
ਠੀਕ ਹੈ ਨਾ? ਵੀ ਜੇ ਤਾਂ ਚੋਲੂਗਾ ਉਵੇਂ ਤਾਂ ਉਹਦਾ ਆਦਰ ਮਾਣ ਸਤਿਕਾਰ ਪੂਰਾ ਕਰਕੇ ਲੋਕਾਂ ਨਾਲੋਂ ਜਿੰਨੀ ਕਹਿ ਦੂਗਾ ਉਦੋਂ ਦੁੱਗਣੀ ਸੇਵਾ ਉਹਦੀ ਕਰਕੇ ਰੁਪਈਏ ਵੀ ਛੱਡ ਦੂੰ, ਪਰ ਲਿਜਾਵੇ ਉਹਨੂੰ ਕਹਦੇ ਵੀ ਠੀਕ ਹੈ ਮੈਂ ਮਾਂ ਹੀ ਖਰੀਦ ਲਈ ਹੈ।
ਹੂੰ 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 ਹੂੰ
ਅੱਜ ਤੱਕ ਮਾਂ ਤਾਂ ਕਹਿੰਦੇ ਖਰੀਦੀ ਨਹੀਂ, ਅਗਲਾ ਕਹਿੰਦਾ ਉਹ ਤਾਂ ਗੱਲਾਂ ਕਰਨੀਆਂ, ਪਰ ਇਹ ਵੀ ਇੱਕ ਮਾਂ ਹੀ ਹੈ ਯਾਰ।
ਹੂੰ ਨਹੀਂ, ਦੁੱਧ ਤਾਂ ਵਧੀਆ
ਇਹ ਯਾਰ ਇੰਨਾ ਪਰਿਵਾਰ ਦਾ ਖੜਾ, ਇਦੋਂ ਮਾਂ ਹੋਰ ਤੇ ਕੀ ਹੋਊਗੀ? ਫਿਰ ਸਾਰਾ ਸੀਲਸ ਲੱਗ। ਹੁਣ ਇਹਦੀਆਂ ਧੀਆਂ ਨਹੀਂ ਲੱਤ ਚੁੱਕਦੀਆਂ, ਉਹਨਾਂ ਨੂੰ ਉਹਨਾਂ ਵੀ ਦੁੱਧ ਚੋਣੇ ਆ।
ਜੀ।
ਹੁਣ ਇਹਦੀ ਆਪਾਂ ਨੂੰ ਕੀ ਪਤਾ ਸਮੱਸਿਆ ਕੀ ਹੈ ਯਾਰ, ਦੱਸ। ਵੀ ਜਦੋਂ ਥਣਾਂ 'ਚ ਦੁੱਧ ਆਉਂਦਾ ਉਦੋਂ ਹੀ ਕਰਦੀ ਹੈ।
ਹੂੰ
ਹੁਣ ਇਹਦੇ ਥੱਲੇ ਦੀ ਲੰਘ ਜਾ, ਲੱਤਾਂ ਫੜ ਲਾ, ਤਾਂ ਕਰ ਲਾ, ਥੱਲੇ ਪਾ ਲਾ ਤੇ ਡਿੱਗੀ ਜਾਊਗੀ।
ਹੂੰ
ਜਦੋਂ ਦੁੱਧ ਆ ਗਿਆ ਥਣਾਂ 'ਚ, ਉਹ ਤਾਂ ਜਿਵੇਂ ਕਹਿੰਦਾ ਵੀ ਕੌਡੀ ਵਾਲਾ ਰੇਟ ਤੇ ਗਿਆ, ਇੱਕ ਪਾਸਾ ਕਰਕੇ ਆਊ, ਉਹ ਤਾਂ ਐ ਕਹਿੰਦੀ ਵੀ ਉੱਠ ਖੜ ਤੂੰ ਦੂਜੇ ਪਾਸੇ, ਤੇ ਆਪਾਂ ਹੱਥ ਪਾਈ ਰੱਖਦੇ ਤਾਂ ਮਾਰਕੀਟ ਬੁੱਸੀਆਂ ਤੋਂ ਬਾਲਟੀ ਭਰ ਕੇ ਪਾਸੇ ਹੋ ਜਾਂਦੇ।
ਹੂੰ ਹੂੰ
ਹੁਣ ਤੁਸੀਂ ਉਹਦੇ ਚੁਆਈ ਕੀਤੀ ਹੈ, ਤੁਸੀਂ ਦੇਖੀ ਗਏ ਆ, ਕੋਈ ਬਾਤ ਤਾਂ ਨਹੀਂ, ਬਾਲਟੀ 'ਚ ਲੱਤ ਨਹੀਂ ਮਾਰਨੀ, ਆਪਦਾ ਤਾਂ
ਹਾਂ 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 ਆ ਕੇ ਉਹ ਤਾਂ ਬੰਦਾ ਆ ਕੇ ਚੈੱਕ ਕਰ ਲੂਗਾ, ਹਨਾ?
ਚੈੱਕ ਕਰੇ ਆਪਦਾ ਯਾਰ, ਦੋ ਟਾਈਮ ਚੋਵੇ, ਤਿੰਨ ਚੋਵੇ ਯਾਰ, ਕੋਈ ਆਪਾਂ ਨੂੰ ਸਮੱਸਿਆ ਨਹੀਂ।
ਹੂੰ
ਜਦੋਂ ਜਦੋਂ ਉਹਦਾ ਐਨ ਜਮਾਂ ਖੁਸ਼ ਹੋ ਗਿਆ ਮਨ ਉਦੋਂ
ਨਹੀਂ, ਆਪਦੇ ਪਸ਼ੂ ਦਾ ਕੋਈ ਨੈਗੇਟਿਵ ਨਹੀਂ ਦੱਸਦਾ ਹੁੰਦਾ ਬਾਈ, ਹੁਣੀ ਨੈਗੇਟਿਵ ਦੱਸ ਦਿੰਦੇ।
ਨਹੀਂ, ਆਪਾਂ ਸਾਰੀ ਗੱਲ ਦੱਸ ਕੇ ਦੇਵਾਂਗੇ।
ਜਿਹੜੇ ਉਹ ਨਿੱਕੇ ਖੜੇ ਆ, ਨਿੱਕੇ ਵੀ ਦੇ ਦਾਂਗੇ ਆਪਾਂ।
ਨਿੱਕੇ ਤੋਂ ਮਗਰ ਹੀ ਆਪਦੀ ਮਾਂ ਦੀ ਜਾਊ, ਉਹ ਬੱਚੀ ਖੜੀ ਸਾਹਮਣੇ, ਉਹ ਆਪਣੀ ਇਹਦੀ ਗੰਗਾ ਦੀ ਹੈ।
ਹਾਂਜੀ ਜੀ।
ਹੁਣ ਇਹ ਦੁਬਾਰਾ ਫੇਰ ਇਹਦੀ ਆਈ ਹੋ ਗਈ ਹੈ, ਇਹਦੇ ਹੇਠਾਂ ਹੁਣ ਇਸ ਟਾਈਮ ਤੇ ਤੇਰਾਂ ਤੋਂ ਚੌਦਾਂ ਕਿੱਲੋ ਤੇ ਜਾ ਰਹੀ ਹੈ।
ਹੂੰ ਜੀ।
ਕਿਉਂ ਟੀਕਾ ਡੋਕਾ ਗੱਭ ਡੋਕਾ ਕਰੀ ਜਾਂਦੀ ਹੈ। ਤੇ ਹੁਣ ਮੰਨ ਕੇ ਚੱਲੋ ਵੀ ਹੁਣ ਦੁੱਧ ਥੋੜ੍ਹਾ ਦੋ ਢਾਈ ਕਿੱਲੋ ਘਟੀ ਹੈ।
ਹੂੰ ਹੂੰ ਤੇ ਜਿਹੜੇ ਆਹ ਆਹ ਮੱਝਾਂ ਇਹਨਾਂ ਦਾ?
ਇਹ ਵੀ ਜੇ ਕੋਈ ਆ ਗਿਆ ਠਰਕੀ ਤਾਂ ਆਪਾਂ ਉਹ ਐ ਨਹੀਂ ਮੋੜਨਾ ਕਿਸੇ ਨੂੰ, ਹੈ ਨਹੀਂ।
ਹਾਂ
ਜੇ ਕਹਿ ਦੂਗਾ ਮੂਲੋਂ ਸੱਟ ਜਾਣਗੇ, ਆਪਾਂ ਉੱਦਾਂ ਬਸ।
ਹੂੰ ਉਵੇਂ ਨਹੀਂ ਦਿੰਦੇ, ਪਰ ਜੇ ਆ ਆ ਜਿਵੇਂ ਆ ਨੀਲੀਆਂ ਖੜੀਆਂ ਦੋ, ਇਹ।
ਹਾਂ ਹਾਂਜੀ ਹਾਂਜੀ। ਇਹਦਾ ਇਹਨੂੰ ਨੌਵਾਂ ਮਹੀਨਾ ਲੱਗ ਗਿਆ ਆਪਣਾ ਹੁਣ ਵੀਹ ਤਰੀਕ ਤੋਂ, ਤੇ ਇਹਨੂੰ ਅੱਠਵਾਂ ਮਹੀਨਾ ਲੱਗ ਗਿਆ ਇਕੱਠਿਆਂ ਤੋਂ ਅੱਠਵਾਂ ਮਹੀਨਾ।
ਹਾਂਜੀ, ਪ੍ਰੀਤ ਸਾਂਭੀਆਂ ਦੇਖ ਹੈਂ। ਹਾਂਜੀ,
ਉਹ ਵੀ ਤੇਈ ਚੌਵੀ ਕਿੱਲੀ ਹੈ। ਇਹਨੇ ਇਹ ਮਤਲਬ ਆਪਣੇ ਰੋਡਿਆਂ ਵਾਲੇ ਜੱਗੀ ਵਾਲੇ ਸਾਹਣ ਦੀ ਹੈ।
ਇਹ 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 ਕਿਹਦੀ ਹੈ ਜੀ?
ਉਹਨਾਂ ਬੰਦੇ ਨੂੰ ਇਹ ਨਹੀਂ ਪਤਾ ਸੀ ਐਕਤੀ ਆਈ ਆਪਣੀ ਕੋਲ, ਤੇ ਇਹਨੇ ਉੱਨੀ ਪਲੱਸ ਦੁੱਧ ਕੱਢਿਆ ਪਹਿਲੀ।
ਠੀਕ ਹੈ ਜੀ। ਤੇ ਇਹ ਇਹਦੇ ਤੇ ਕਿਹੜੀ ਏ ਆਈ ਹੋਈ ਹੈ?
ਹੁਣ ਇਹ ਆਈ ਹੋਈ ਆਪਣੀ ਉਹਦੀ ਬੁਲਟ ਦੀ,
ਬੁਲਟ ਦੀ। ਤੇ ਉਹਦੇ ਕਿਹੜੀ ਏ ਆਈ ਹੋਈ ਹੈ?
ਉਹ ਉਹਦੇ ਬੁਲਟ ਦੀ ਹੈ।
ਉਹਦੇ ਬੁਲਟ ਦੀ ਹੋਈ ਆ।
ਹਾਂ, ਉਹਦੀ ਬੁਲਟ ਦੀ ਹੋਈ।
ਉਹ ਆਪ ਕਿਹਦੀ ਹੈ ਜੀ?
ਉਹ ਆਪ ਦੀ ਉਹ ਵੀ ਮੇਰੀ ਗਾਂਹ ਆਈ ਸੀ, ਆਪਾਂ ਨੂੰ ਦੱਸਿਆ ਸੀਗਾ।
ਅੱਛਾ, ਤੁਹਾਨੂੰ ਵੀ ਹਾਂ ਕਲੀਅਰ ਨਹੀਂ।
ਉਹ ਇਹਦੇ ਬੱਚਿਆਂ ਦਾ ਹੀ ਪਤਾ ਸੀ ਮੈਨੂੰ ਬਸ।
ਹਾਂ, ਕਲੀਅਰ ਨਹੀਂਗਾ।
ਇਹਦੇ ਮਗਰ ਲਾਹੌਰ ਦੀ ਕੱਟੀ ਸੀ, ਆਪਾਂ ਉਹ ਵੀ ਦੇਤੀ ਸੀ।
ਠੀਕ ਹੈ ਜੀ। ਤੇ ਜਿਹੜੀ ਉਸ ਤੇ ਨਾਲ ਮੋਹਰਾ ਖੜੀ ਆ ਉਹ ਜੀ,
ਇਹ ਆਪਣੀ ਸੀਗੀ ਆਪਣੇ ਹੀਰੇ ਬੁੱਲ ਦੀ, ਹਰਿਆਣੇ ਵਾਲੇ ਦੀ।
ਉਹ ਉਹ ਮੱਝ ਦੁੱਧ ਵਾਲੀ ਆ ਉਹ।
ਹਾਂ, ਉਹ ਮੱਝ ਪਰਲੀ ਜਿਹੜੀ ਇਹ ਆਪਣੀ ਐਮ ਚਾਰ ਸੌ ਸੋਲਾਂ ਦੀ ਹੈ।
ਹਾਂਜੀ।
ਉਹ ਤਾਂ ਹੁਣ ਦੁੱਧ ਘੱਟ ਜਿਹੜੀ ਪਰੀ ਫਰਕਲ ਭੂਤ ਜਿਹੀ ਬਣੀ ਖੜੀ ਹੈ, ਉਹ ਤਾਂ ਹੁਣੇ ਲਿਆਂਦੀ ਹੈ।
ਹਾਂ, ਅੱਛਾ
ਉਹ ਦੁੱਧ ਕੂੜਾ ਹੀ ਫਿਰ ਉਹ ਲਿਆਂਦੀ ਸੀ ਉਹਦੇ, ਤੇ ਮੈਂ ਕਿਹਾ ਚਲੋ ਉਹਨਾਂ ਚਿਰ ਦਾ ਵੀ ਘਰ ਰਲਦਾ ਮਿਲਦਾ ਹੋ ਜੂਗਾ।
ਜੀ, ਠੀਕ ਆ।
ਇਹਨੇ ਦੁੱਧ ਵੀ ਚੌਵੀ ਕਿੱਲੋ,
ਆ ਆ ਜਿਹੜੀ ਬਾਹਲੇ ਵੱਡੇ ਕੱਦ ਵਾਲੀ ਆ, ਦੋ ਦੂਜੇ ਨੰਬਰ ਤੇ ਆ, ਇਹ ਇਹਦਾ ਇਹਦਾ ਦੁੱਧ ਕਿਵੇਂ ਆ ਜੀ?
ਇਹਦਾ ਚੌਵੀ ਕਿੱਲੋ। ਇਹਦੀ ਆਹ ਕੱਟੀ ਹੈ ਇਹਦੀ ਹੁਣ ਮਤਲਬ ਆਪਣੇ ਕੋਲ ਆਪਣੇ ਇੱਕ ਹਜ਼ਾਰ ਤਰਵੰਜਾ ਦੀ ਅਸਾਰ ਯੂਨੀਵਰਸਿਟੀ ਵਾਲੇ ਦੀ, ਤੇ ਉਹ ਸਾਹਮਣੇ ਬੈਠੀ ਐਸ ਦੀ ਆਪਣੀ ਦੀ ਹੈ, ਉਹ ਭੀਮ ਦੀ ਕੱਟੀ ਹੈ।
ਹੂੰ ਜੀ ਜੀ ਜੀ। ਜਿਹੜੀ ਉਹ ਪਰਲੇ ਉਹ ਬੱਚੀਆਂ ਦੇ ਨਾਲ ਬੈਠੀ ਆ ਜੀ।
ਹਾਂ, ਉਹ ਭੀਮ ਦੀ ਹੈ। ਉਹ ਅੱਜ ਮੰਨ ਕੇ ਲਓ ਤੀਜੇ ਮਹੀਨੇ ਦੀ ਬਾਰਾਂ ਤਰੀਕ ਦਾ ਜਨਮ ਹੈ।
ਜੀ।
ਅੱਜ ਮੰਨ ਕੇ ਲਓ ਗਿਆਰਾਂ ਗਿਆਰਾਂ ਬਾਰ੍ਹਵਾਂ ਚੱਲੀ ਜਾਂਦਾ, ਅੱਠ ਕੁ ਮਹੀਨੇ ਦੀ ਬਣਦੀ ਹੈ।
ਹੂੰ ਹੂੰ
ਹਾਂਜੀ, ਤੇ
ਯਾਰ ਮੈਨੂੰ ਇੰਨਾ ਪਤਾ ਵੀ ਜੇ ਨਾ ਬਾਈ ਤੋਂ ਗਾਂ ਕਿਸੇ ਨੇ ਲੈ ਲਈ ਤੇ ਗਾਂ ਨਾ ਤੰਗ ਤੁੰਗ ਕਰਦੀ ਹੋਈ, ਛੱਡਿਓ ਨਾ, ਇਹਨੇ ਮੜਾ ਲੈਣੀ ਆ। ਮੈਨੂੰ ਪਤਾ ਸਾਲ ਸੂਲ ਨੂੰ ਇਹਨੂੰ ਇਹਦਾ ਜੀ ਨਹੀਂ ਲੱਗਣਾ, ਇਹਨੇ ਆ ਇੱਥੇ ਹੀ ਜਾਣਾ ਪਸ਼ੂਆਂ ਤੋਂ ਬਿਨਾਂ। ਹੈ ਬਾਈ?
ਹਾਂ ਮੇਰੀ ਗੱਲ ਯਾਰ, ਜਦੋਂ ਉਹਨੂੰ ਭੈੜੀ ਲੱਗੇ ਨਾ ਮੈਨੂੰ ਉਹਦੇ ਫੋਨ ਕਰਦੇ, ਮੈਂ ਖੋਲ ਲਵਾਂਗਾ ਉਹਨੂੰ, ਜਿੰਨਾ ਉਹਦਾ ਸਣੇ ਵਿਆਜ ਰੁਪਈਏ ਵੀ ਦੇ ਕੇ ਲਿਆਉਂਗਾ।
ਹਾਂ ਹਾਂ
ਵੀ ਐਵੇਂ ਨਾ ਕਹਦੇ ਯਾਰ ਮੇਰੇ ਰੁਪਈਏ ਵੇਸਟ ਹੋ ਗਏ, ਮੇਰੇ ਰੁਪਈਏ ਸਣੇ ਵਿਆਜ ਦੇ ਕੇ ਲਿਆਓ।
ਹਾਂ, ਮੈਨੂੰ ਇੰਨਾ ਪਤਾ ਵੀ ਇਹ ਠੀਕ ਆ ਕਹੀ ਜਾਂਦਾ ਬਾਹਰ ਬਾਹਰ ਬਾਹਰ, ਜਿੱਦਾਂ ਇਹ ਜਾ ਵੜਿਆ ਇਹਦਾ ਜੀਜੂ ਨਹੀਂ ਲੱਗਣਾ, ਆ ਇਹਨੇ ਇੱਧਰ ਹੀ ਜਾਣਾ। ਠੀਕ ਹੈ ਕਿ ਨਹੀਂ?
ਕੋਈ ਨਾ ਕਿਹੜਾ ਜਵਾਕਾਂ ਦੀ ਮੰਨਣੀ ਪੈਂਦੀ ਹੈ, ਬੱਚਿਆਂ ਦੀ, ਉਹਨਾਂ ਜਾਣਾ ਪੈਂਦਾ।
ਫਿਰ ਫਿਰ ਦੁਬਾਰਾ ਬਰਾਂਡਾ ਭਰਨਾ ਪੈਣਾ ਹੌਲੀ ਹੌਲੀ। ਹੂੰ ਹੂੰ ਹੂੰ। ਤੇ ਉਹ ਇੱਕ ਕੱਟੀ ਬਾਰੇ ਨਹੀਂ ਗੱਲ ਕੀਤੀ
ਉਹ ਉਹ ਆਪਣੀ ਉਹ ਗਈ ਸੀਗੀ ਕਿਤੇ ਰਿਸ਼ਤੇਦਾਰੀ 'ਚ, ਇਹਨੇ ਉੱਥੇ ਜਾ ਕੇ ਇੱਕ ਤਾਂ ਲਿੱਸੀ ਹੋ ਗਈ, ਇੱਕ ਇਹਨੇ ਥੋੜ੍ਹਾ ਜਿਹਾ ਮੰਨ ਕੇ ਚੱਲੋ ਤਾਰਾਂ ਹੀ ਦਿੱਤੀਆਂ ਤੇ ਉਹਦਾ ਬੋਲੀ ਹੈ ਨਹੀਂ ਗੀ।
ਜੀ। ਹੂੰ
ਹੁਣ ਇਹ ਇੱਥੇ ਆਈ, ਹੁਣ ਤਾਰਾਂ ਕਰੀ ਜਾਂਦੀ ਹੈ। ਹੁਣ ਜਿੱਦਾਂ ਬੋਲ ਪਈ ਇਹਦੀ ਇਹ ਹੋ ਜੂਗੀ। ਇਹ ਐਮ ਇਕਵੰਜਾ ਦੀ ਹੈ।
ਅੱਛਾ, ਇਹ ਇਹ ਤਾਂ
ਇਹਦਾ ਰਿਕਾਰਡ ਇਹਦੀ ਮਾਂ ਦਾ ਬਹੁਤ ਸੀ, ਖੀਰੀ ਨੇ ਸਤਾਰਾਂ ਲੀਟਰ ਦੀ ਮਾਂ ਨੇ ਦੁੱਧ ਦਿੱਤਾ ਸੀਗਾ, ਉਹ ਉਹਦਾ ਬੱਚਾ ਹੈ।
ਅੱਛਾ। ਹੂੰ ਮੈਂ ਝੋਟੀ ਸੋਹਣੀ ਵੀ ਬਹੁਤ ਆ, ਸਿੰਗਾ ਸੁੰਗਾ ਦੀ ਬਹੁਤ ਸੋਹਣੀ ਆ।
ਲੰਬਾ ਸਵਾ ਦੋ ਸਾਲ ਦੀ ਹੈ ਜੇ, ਦੋ ਦੰਦ ਕੱਢੇ ਹੀ ਸਮਝ ਲੈ ਸਵਾ ਦੋ ਸਾਲ ਦੀ।
ਹਾਂ ਹਾਂ। ਤੇ ਉਹ ਜਿਹੜੀ ਬੈਠੀ ਆ ਐਚ ਐਫ
ਐਚ ਐਫ ਉਹ ਪੰਤਾਲੀ ਲੀਟਰ ਦੁੱਧ ਦਿੰਦੀ ਹੈ। ਉਹਦਾ ਰਹਿ ਗਏ ਬਸ ਆਪਣਾ ਉੱਨੀ ਦਸੰਬਰ ਨੂੰ ਦਿਨ ਪੂਰੇ ਆ, ਮਤਲਬ ਦਸੰਬਰ ਦਾ ਮਹੀਨਾ ਵੀ ਲੈ ਸਕਦੀ ਹੈ।
ਜੀ। ਹਾਂ ਜੀ।
ਇਹਨੇ ਦੇ ਦਿਆਂਗੇ ਯਾਰ, ਆਪਾਂ ਤੁਹਾਨੂੰ ਦੱਸੀ ਜਾਂਦੇ ਜੋ ਪ੍ਰੋਬਲਮ ਆ ਜਿਹੜੀ ਆਪਣੀ ਪ੍ਰੋਬਲਮ ਤੁਹਾਨੂੰ ਦੱਸਤਾ।
ਅੱਛਾ, ਤੇ ਇਹ ਵੀ ਦੇ ਦਿਆਂਗੇ ਆਪਾਂ? ਹਾਂ,
ਕੱਲ ਆਪਣੀ ਪ੍ਰੋਬਲਮ ਜਦੋਂ ਨਿਕਲ ਗਈ, ਉਸ ਤੋਂ ਬਾਅਦ ਜੇ ਤੋਂ ਚਿੜੀ ਪੂੰਝਾ ਛਡਾਏ ਤੇ ਫੇਰ ਲੈ ਲਾਂਗੇ।
ਹੂੰ, ਹਾਂ, ਸਹੀ ਹੈ, ਸਹੀ ਹੈ ਜੀ, ਸਹੀ ਹੈ, ਸਹੀ ਹੈ।
ਗੱਲ ਤਾਂ ਇਹ ਵੀ ਆਪਾਂ ਫੇਰ ਲੈ ਲਾਂਗੇ।
ਪਰ ਇੱਕ ਗੱਲ ਤੁਸੀਂ ਦੇਖੋ ਕਿ ਬਾਈ ਇਕਬਾਲ ਤੇ ਨਾਲ ਬੀਬੀ ਹੁੰਦੀ ਆ, ਦੋਨੇ ਜਾਣੇ ਦੋਨੇ ਜੀ ਆ, ਤੇ ਤੁਸੀਂ ਇਹ ਦੇਖੋ ਵੀ ਇਹ ਸਾਂਭਦੇ ਦੇਖੋ ਪਸ਼ੂ ਸਾਂਭੇ ਦੇਖੋ ਕਿੰਨੇ ਜ਼ਿਆਦਾ ਹੈ, ਵੀ ਐ ਨਹੀਂ ਵੀ ਕੋਈ ਇਹਨਾਂ ਤੇ।
ਆਪਾਂ
ਇੱਕ ਗੱਲ ਹੋਰ ਆ, ਤੁਸੀਂ ਸੋਚਦੇ ਹੋਵੋਗੇ ਨਾ ਵੀ ਵੀਡੀਓ ਬਣਾਉਣੀ ਆ ਤਾਂ ਇੰਨੇ ਸਾਫ਼ ਆ। ਬਾਈ ਇਕਬਾਲ ਦੇ ਕੋਟਕਪੂਰੇ ਨਾ ਜਦੋਂ ਮਰਜ਼ੀ ਤੁਸੀਂ ਗੇੜਾ ਮਾਰੋ, ਬਿਲਕੁਲ ਮੰਡੀ ਦੇ ਨਾ ਸਾਹਮਣੇ ਗੇਟ ਬਣਿਆ ਹੋਇਆ। ਕਿਹੜਾ ਗੇਟ ਆ ਉਹ ਜੀ?
ਅਮਨ ਨਗਰ ਗਲੀ ਨੰਬਰ ਪੰਜ
ਅਮਨ ਨੰਬਰ ਗਲੀ ਨੰਬਰ ਪੰਜ, ਬੀ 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 ਪੰਜ
ਵੀਹ ਪੰਜ ਗਾਂ ਅੱਗੇ ਵੀ ਵੀਹ ਪੰਜ ਦੇ ਵਿੱਚ ਹੀ ਸਾਡਾ ਫੇਰ ਮਕਾਨ। ਅੱਗੇ ਕਈ ਵੀਰਾਂ ਭਰਾਵਾਂ ਨੇ ਇਹ ਪਤਾ ਕੀ ਕਿਹਾ ਸੀਗਾ ਸਾਨੂੰ, ਯਾਰ ਮਾੜਾ ਦੱਸ ਤੇਰਾ ਐਡਰੈਸ ਸਹੀ ਨਹੀਂ ਬੋਲਿਆਗਾ।
ਜੀ ਜੀ,
ਮੈਂ ਐਡਰੈਸ ਤਾਂ ਸਾਰਾ ਸਹੀ ਬੋਲਿਆ, ਤੁਸੀਂ ਦੁਬਾਰਾ ਮੈਥੋਂ ਹੀ ਰਿਪੀਟ ਕਰਾਈ ਜਾਂਦੇ।
ਹਾਂਜੀ
ਅਮਨ ਨਗਰ ਗਲੀ ਨੰਬਰ ਪੰਜ ਦੇ ਵਿੱਚ ਮੇਰਾ ਮਕਾਨ ਹੈ।
ਜੀ।
ਜਦੋਂ ਰੋਡ ਜੀਟੀ ਰੋਡ ਤੋਂ ਆਉਂਗੇ ਉਦੋਂ ਵੀ ਆਪਣੇ ਗੇਟ ਬਣਿਆ ਅਮਨ ਨਗਰ ਗਲੀ ਨੰਬਰ ਪੰਜ ਦਾ। ਜਦੋਂ ਅੱਗੇ ਆਉਂਗੇ ਸੱਜੇ ਹੱਥ ਵੀਹ ਪੰਜ ਗਲੀ ਬੰਦ ਹੈ, ਸਾਹਮਣਾ ਗੇਟ ਆਪਣਾ ਹੈ,
ਯਾਰ ਮੈਂ ਤੁਹਾਨੂੰ ਚੰਗੀ ਤਰ੍ਹਾਂ ਸਮਝਾਉਣਾ, ਤੁਸੀਂ ਪਤਾ ਕੀ ਕਰੋ, ਤੁਸੀਂ ਕੋਟਕਪੂਰੇ ਆਓ, ਕੋਟਕਪੂਰੇ ਤੋਂ ਬਠਿੰਡੇ ਵਾਲੇ ਰੋਡ ਦੇ ਉੱਤੇ, ਸੌਰੀ ਕੋਟਕਪੂਰੇ ਤੋਂ ਮੋਗੇ ਵਾਲੇ ਰੋਡ ਦੇ ਉੱਤੇ, ਬਾਘੇ ਪੁਰਾਣੇ ਵਾਲੇ ਰੋਡ ਦੇ ਉੱਤੇ ਮੰਡੀ ਆ।
ਮੋਗਾ ਰੋਡ ਤੇ
ਮੰਡੀ ਦੇ ਗੇਟ ਦੇ ਸਾਹਮਣੇ ਅਮਨ ਨਗਰ ਦਾ ਇੱਕ ਗੇਟ ਬਣਿਆ ਵਾ, ਉਹ ਅਮਨ ਨਗਰ ਦੇ ਗੇਟ 'ਚ ਵੜ ਜਾਓ, ਉੱਥੇ ਬੀ ਫਾਈਵ ਗਲੀ ਆ, ਉਹ ਗਲੀ ਦੇ ਵਿੱਚ ਵੜ ਜਾਓ, ਜਮਾਂ ਸਾਹਮਣੇ ਡਾਕਟਰ ਸਾਹਿਬ ਦਾ ਘਰ ਆ ਇਕਬਾਲ ਹੋਣਾ ਦਾ।
ਗਲੀ ਹੈ। ਬਹੁਤ ਹੀ ਸਸਤੀਆਂ ਦਵਾਈਆਂ ਦਿੰਦਾ, ਚੰਗੀਆਂ ਰੀਜਨਲ ਦਵਾਈਆਂ ਬ੍ਰਾਂਡ ਵਾਲੀਆਂ।
ਤੇ ਅੱਛਾ ਆ ਬਾਈ ਹੋਣੀ, ਬਾਈ ਬਾਈ ਹੋਣੀ ਇਹ।
ਹਾਂ ਬਾਈ ਦਾ, ਹਾਂਜੀ ਹਾਂਜੀ ਮੈਡੀਕਲ ਦਾ, ਹਾਂਜੀ ਕੋਟਕਪੂਰੇ, ਕੋਟਕਪੂਰੇ, ਹਾਂਜੀ ਹਾਂਜੀ ਮਿੱਤਰ ਵੀ ਨਹੀਂ ਉੱਥੇ ਹਾਂ ਬੱਚੀ ਵਾਲੇ, ਹਾਂ ਇਹਨਾਂ ਦਾ ਮੈਡੀਕਲ ਹੈ, ਇਹ ਮੈਂ ਹੀ ਬੁਲਾਇਆ ਸੀ।
ਅੱਛਾ ਦੂਜਾ ਇੱਥੇ ਕੋਟਕਪੂਰੇ, ਕੋਟਕਪੂਰੇ ਤੁਹਾਡੇ ਮਿੱਤਰ ਆ, ਤੁਹਾਡੇ ਮਿੱਤਰ ਆ। ਮੈਂ ਕਿਹਾ ਆ ਤਾਂ ਬਾਈ ਹੁਣੀ ਤਾਂ ਆਇਆ ਬੱਚੀ ਵਾਲੇ ਆ, ਤੇ ਅੱਛਾ ਬਾਈ ਹੁਣਾਂ ਦਾ ਮੈਡੀਕਲ ਆ।
ਹਾਂ
ਅੱਛਾ ਠੀਕ ਆ।
ਤੇ ਫਿਰ ਇੱਕ ਨਾ ਥੋੜ੍ਹਾ ਜਿਹਾ ਮੁੰਡੇ ਨੇ ਵਿਆਹ ਵੀ ਕਰਾਉਣਾ ਤੇ ਮੁੰਡਾ ਬਾਹਰ ਜਾਣ ਤੋਂ ਝੁਕਦਾ ਮੇਰੇ ਵਾਂਗੂ ਇਹ ਵੀ, ਤੇ ਕੋਈ ਮਤਲਬ ਉਸ ਤਰ੍ਹਾਂ ਦਾ ਮਿਲ ਜਾਂਦਾ
ਹੂੰ, ਮੈਂ ਮੈਂ ਨਾ ਮੈਂ ਨਾ ਡਾਕਟਰ ਸਾਹਿਬ ਵਿਆਹ ਦੀ ਐਡ ਵਿੱਚੇ ਨਾ ਕਰ ਦਈਏ
ਤੇ ਕਰ ਦਿਓਗੇ ਤੇ ਮੈਂ ਤਾਂ ਹੀ ਕਹਿੰਦਾ ਕਈਆਂ ਨੂੰ ਨਹੀਂ ਭੁਲੇਖਾ ਰਹਿੰਦਾ।
ਬਈ, ਮੰਨ ਲਓ ਮੁੰਡੇ ਨੇ ਵਿਆਹ ਕਰਾਉਣਾ, ਮੈਨੂੰ ਮੇਰੇ ਚੈਨਲ ਨੂੰ ਮਿਲ ਗਈ ਆ ਮੁੰਡੇ ਦੇ ਰਿਸ਼ਤੇ ਵਾਲੀ ਐਡ, ਠੀਕ ਹੈ ਕਿ ਨਹੀਂ? ਮੁੰਡੇ ਨੇ ਕਰਾਉਣਾ ਵਿਆਹ, ਮੈਡੀਕਲ ਸਟੋਰ ਪੂਰਾ ਘੈਂਟ ਚੱਲਦਾ, ਪੂਰੀਆਂ ਘੈਂਟ ਵੇਚਦਾ ਦਵਾਈਆਂ।
ਤੇ
ਤੇ ਪੈਲੀ ਪੂਲੀ ਕਿੰਨੀ ਆ ਮਾੜਾ ਹੁਣ ਦੱਸ ਦਿਓ।
ਹਾਂਜੀ ਦਸ ਕਿੱਲੇ ਪੈਲੀ ਦੇ,
ਉਹ ਦਸ ਕਿੱਲੇ ਪੈਲੀ, ਦਸਾਂ ਕਿੱਲਿਆਂ ਵਾਲੇ ਮੁੰਡੇ ਕਿੱਥੇ ਮਿਲਦੇ ਆ?
ਦੋ ਦੋ ਭੈਣਾਂ ਦਾ ਇਕੱਲਾ ਭਰਾ ਹੈ।
ਲੈ ਉਹ ਯਾਰ ਆ ਤਾਂ ਪ੍ਰੀਤ ਰੀਲ ਵਾਇਰਲ ਹੋ ਜਾਣੀ ਆ, ਐਡ ਪਾ ਰਹੇ ਆ ਵਿਆਹ ਵਿਆਹ ਦੀ। ਮੁੰਡੇ ਦਾ ਵਿਆਹ ਕਰਨਾ ਬਾਈ, ਡਾਕਟਰ ਸਾਹਿਬ ਨਾਲ ਇਕਬਾਲ ਨਾਲ ਗੱਲ ਕਰ ਲਿਓ।
ਇਹ ਮੈਨੂੰ ਕਹਿੰਦਾ ਨਾ ਜਦੋਂ ਕਹਿੰਦਾ ਮੈਨੂੰ ਇਹ ਤੂੰ ਕਰਾ
ਤੇ ਮੈਂ ਡਾਕਟਰ ਸਾਹਿਬ ਮੈਂ ਉਹ ਕੀ ਪਾਉਂਦੇ ਮੁੰਦਰੀ, ਉਹ ਆਪਣੀ ਹੁਣ ਅੱਧੋ ਅੱਧ ਹੋਊਗੀ।
ਪੱਕੀ ਨਾ ਨਾ ਮੈਂ ਤੈਨੂੰ ਇਕੱਲੇ ਨੂੰ ਪਾਉਂ, ਇਕੱਲੇ ਨੂੰ ਪਾਉਂ, ਕਿਉਂ ਇਕੱਲੇ ਨੂੰ ਪਾਉਂ?
ਬਸ ਠੀਕ ਆ।
ਹੋਰ ਦੱਸ ਆਪਾਂ ਕਿਉਂ ਇੱਕ ਤਾਂ ਤੈਨੂੰ ਪੈਣੀ, ਉਹ ਤਾਂ ਤੇਰੀ ਹੋਊਗੀ ਨਾ।
ਹਾਂ ਹਾਂ ਹਾਂ, ਵਾਹ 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 ਵਾਹ, ਇਹ ਤਾਂ ਦੋ ਹੋ ਗਈਆਂ ਮੇਰੀਆਂ ਦੋ ਉਂਗਲਾਂ ਦੇ ਵਿੱਚ।
ਮੁੜ ਕੇ ਮੈਂ ਆਪੇ ਜਾ ਕੇ ਇਹਦੇ ਮੰਮੀ ਡੈਡੀ ਨੂੰ ਕਹਾਂ ਭਾਈ ਭਾਈ ਦੋ ਚਾਹੀਦੀਆਂ ਹੁੰਦੀਆਂ ਤੈਨੂੰ ਪਤਾ ਹੈ। ਹਾਂ
ਜਦੋਂ ਵੀ ਤੁਹਾਨੂੰ ਦੋ ਮੁੰਦਰੀਆਂ ਦਿਸਣ ਉਦੋਂ ਸਮਝ ਲਓ ਵੀ ਡਾਕਟਰ ਦਾ ਕੰਮ ਹੋ ਗਿਆ।
ਆ ਜਾ ਪ੍ਰਗਟ, ਆ ਉਰੇ ਪੁੱਤ ਮਾੜਾ ਜਾ ਉਰੇ,
ਹਾਂ
ਸੰਗੀ ਆ।
ਉਰੇ ਦਾ ਮਾੜਾ ਜਾ ਉਰੇ।
ਹੂੰ, ਲਿਆ ਫਰੀਦ, ਰੀਲਾਂ ਬਣਾ ਦੇ।
ਆ ਜਿਹੜਾ ਬੁੱਤ ਹੈ, ਇਹ ਮੰਨ ਕੇ ਚੱਲ ਕੇ ਅੱਠ ਦਸ ਸਾਲ ਦਾ ਮੇਰੇ ਕੋਲੇ ਰਿਹਾ ਇਹ।
ਅੱਛਾ, ਨਿੱਕਾ ਨਿਆਣਾ ਹੁੰਦਾ।
ਨਿੱਕਾ ਨਿਆਣਾ।
ਹੂੰ।
ਇਹਨੇ ਮਤਲਬ ਇੰਨੀ ਸੰਭਾਈ ਕੀਤੀ ਪਸ਼ੂਆਂ ਦੀ, ਹੁਣ ਵੀ ਜਦੋਂ ਨੂੰ ਆਵਾਜ਼ ਮਾਰਦੇ ਉਦੋਂ ਇਹਨੇ ਆ ਜਾਣਾ। ਇਹਨੂੰ ਐ ਸਾਨੂੰ ਕਿਸੇ ਬੰਦੇ ਨੂੰ ਇਹ ਨਹੀਂ ਪਤਾ ਲੱਗਦਾ ਵੀ ਇਹਨਾਂ ਦਾ ਬੇਟਾ ਕਿ ਇਹਨਾਂ ਦਾ ਕਿਤਨਾ ਜਾਂ ਕਿ ਰਹਿੰਦਾ। ਇਹ ਆਪਦੇ ਆਪ ਕੰਮ ਕਰਦਾ ਆ, ਇਹਦੀਆਂ ਹੀ ਚਮਕਾਈਆਂ ਵੀਆਂ। ਤੇ ਜਦੋਂ ਆਉਂਗੇ ਇਹਨੂੰ ਜੇ ਘਰੇ ਛੱਡ ਕੇ ਨਹੀਂ ਐਂ ਹੀ ਰੱਖਣੀ ਹੈ, ਕਿਸੇ ਮਗਰ ਗੋਹਾ ਨਹੀਂ ਰਹਿਣ ਦੇਣਾ, ਕੋਈ ਲਿਬੜ ਨਹੀਂ ਰੱਖਣੀ, ਨਾ ਇਹਨੇ ਵਿਹਲਾ ਬਹਿਣਾ।
ਹੂੰ। ਵਾਹ।
ਇਹਦੀ ਬੰਦੇ ਦੀ ਇੰਨੀ ਸਿਫਤ ਹੈ, ਸਾਰੇ ਪੰਜ ਗ੍ਰਾਂ ਚ ਰਿਕਾਰਡ ਹੈ ਇਸ ਬੰਦੇ ਦਾ, ਜਿਹਦੇ ਜਾ ਵੜਦਾ ਆਪਦੇ ਆਪ ਕੰਮ ਕਰਦਾ ਹੈ।
ਵਾਹ।
ਤੇ ਬੰਦਾ ਬਹੁਤ ਨਾਈਸ ਹੈ।
ਲਾ ਦਾਂਗੇ ਵਿੱਚ।